ਇੱਕ ਓੰਕਾਰ ਸਤਿਗੁਰ ਪ੍ਰਸਾਦ ਪਾਤਸ਼ਾਹ ਦਸਵੀਂ ਕਬੇ ਬਾਈ ਬੇਤੀ ਤੇ ਪਈ ਅਮਰੀ ਗਰੋ ਹਾ ਦੇ ਰਚਾ ਬੂਰਨ ਹੋ ਚਿਤ ਕੀ ਚਾ ਤਵ ਚਨਾ ਮੰਦੇ ਹਮਾਰਾ ਆਪਣਾ ਜਾਣ ਕਰੋ ਪਤ ਪਾਰਾ ਹਮਰੇ ਦੋ ਸਬੈ ਤਬ ਕਾਵੋ ਆਪ ਹਾ ਦੇ ਮਹਿ ਬਚਾਓ ਚੁਕੀ ਬਸੈ ਮੋਰ ਪਰਵਾਰ ਸੇਵਕ ਸਿਖ ਸਬੈ ਕਰਤਾਰਾ ਮੋਰ ਚਣ ਵਿਦਰ ਬੈ ਗਰੀਆ ਸਭੈ ਨ ਕੋ ਆਦ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਪਜਨ ਕੇ ਹੈ ਕਿਆਸਾ तुम्हें शाण के वरनाते हूँ जो बुर जांच तुम ते पाओ सेवक से हमारे तारिये चुन चुन सतर हमारे मारिये आप हाद मुझे बरिये मन का द्रास निये वो जो सुबह हमारे पच्चा श्रेष्ठ जो करे वरचा राग ले में राखन हारे साहिब सन सहाय प्यारे दीन बन सन के हंता तुम हो पुरुष प्रतंता ਕਾਲ ਪੈ ਵਰ ਮਹਾ ਮਤਰਾ ਕਾਲ ਪੈ ਸੁਧੀ ਅਵਤਾਰ ਕਾਲ ਪੈ ਕਰਿ ਬਿਸ਼ਨ ਪ੍ਰਕਾਸ਼ ਸਕਲ ਭਾਗ ਗ੍ਰਿਯਾ ਤਮਸਾ ਜਮਨਤਾ ਜੋ 20 ਕੀਓ ਬੇਗਰਾ ਬ੍ਰਹਮਾ ਜੋਤੀਓ ਜਮਨਤਾ ਸਭ ਲੋਗ ਸਵਾਰ ਨਮਸਤਾਰ ਹੰਟਾਏ ਹਮਾਰਾ ਜਮਨ ਕਾਲ ਸਭ ਜਗਤ ਬਣਾਇਓ ਦੇਵਤਾ ਜਸਨੇ ਬਜਾਇਓ ਆਨੰਦ ਕੇ ਅਵਤਾਰਾ ਸੂਰ ਗੁਰੂ ਸਮਝਿਓ ਹਮਾਰਾ ਨਮਸਕਾਰਤ ਸਿਹੀ ਕੋ ਹਮਾਰੇ ਸਕਲ ਪ੍ਰਜਾਣ ਨੇ ਆਪ ਸਵਾਰੀ ਸੇਵਕਣ ਕੋ ਸ਼ੁਭਦੰ ਸੁਖ ਦਿਓ ਸਤਰੰਕ ਪਰਮ ਬਦਕਿਓ ਕਟਕਟ ਕੇ ਅੰਦਰ ਕੀ ਜਾਣਿ ਸੁਲੇ ਬਰੇ ਕੀ ਧੀਰਬਿਛਾਨਾ ਚੀਂਟੀ ਦੇ ਕੁੰਚਰਾ ਸੁਲਾ ਸਾ ਪਰ ਕਿਰਪਾ ਦੇ ਸਰਫੁਲਾ ਸੰਤਨ ਦੁਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕ ਏਕ ਕੀ ਬੀਰ ਬਚਾਨੇ ਘਟ ਘਟ ਕੇ ਉੜ ਬੜਕੀ ਜਾਣੇ ਜਗਤ ਰਖ ਕਰਾ ਕਰ ਤਾਰਾ ਪ੍ਰਜਾ ਧਰਤ ਦਬਿ ਦੇਵ ਉਪਾਰ ਜਵਾ ਕਰਤ ਕਰ ਤੋ ਕਉ ਹਤ ਮੈ ਮਿਤ ਦੇ ਤਰ ਸੁਭੂ ਜیتے ਬਣ ਸਰ ਸੋਦਾਰੇ ਆਪੇ ਆਪਣੀ ਬੋਰੀ ਉਚਾਰੇ ਤੁਮ ਸਭੀ ਤੇਰਾ ਤਨਦਾਨ ਜਾਣ ਦੇ ਪੇਧ ਦੇ ਰਿਆਲਮ ਨਿਰੰਕਾਰ ਨਿਰਮਕਾਰ ਨਿਰਲੰਬੇ ਆਦਿ ਨੀਲ ਨਾਦਿ ਅਸੰਭਵ ਤਾਕਾ ਮੂਰੂ ਚਾਰਤ ਬੇਦਾ ਜਾ ਕੋ ਪ੍ਰੇਮ ਨਾ ਭਾਵਤ ਬੇਦਾ ਤਾ ਕੋ ਕਿਰਪਾ ਹਨੁਮਾਨ ਮਹਾਮੂਰਤ ਚ ਭੇਦ ਨਾ ਜਾਣਤ ਮਹਾਦੇਵ ਕੋ ਕਹਿ ਸਦਾ ਸੁ ਨਿਰੰਕਾਰ ਕਾ ਜੀ ਨਿਤ ਨਹੀਂ ਪੇਵੇ ਆਪ ਹੀ ਆਪਣੀ ਬੁਰ ਹੈ ਜੋ ਕੀ ਬਰਨਤ ਭਿੰਨ ਭਿੰਨ ਤੇ ਤੇ ਤੀ ਤਿਮਰਾ ਲਖਾਣ ਜਾਏ ਬਸਾਰਾ ਕਹਿ ਸਦਾ ਵਰਤਮ ਸੰਚਾਰ ਹੈ ਇਕ ਰੂਪ ਨੂੰ ਜ਼ਰੂਰ ਪਰੰਗ ਬੋਰਾਵ ਕਿਸ ਬੂ ਕਾਂਡ ਦੇ ਰਸੇ ਤਰੀ ਕੀ ਨਿਤ ਕੋਈ ਕਾਂਡ ਬਹੁ ਰਹੀ ਦੀਨੀ ਕਹੋ ਹੋਲਾ ਜਾਹ ਬੇਟਾ ਕੌਣ ਸੁਨ ਕੋ ਸੰਗਟ ਕੇਟਾ

ਰਦੇ ਸੇ ਦੇ ਕਰਮੋ ਸੁਭ ਹੋਏ ਦਸ ਸਾਸ ਸਕੇ ਨਾ ਕੋ ਇਕ ਬਾਰ ਨੂੰ ਤੇ ਮੈਂ ਸਮਾਰਾ ਕਾਲ ਪਾਸ ਤੇ ਤਾਇਓ ਬਾਰਾ ਜਿੰਨਰ ਨਾਮ ਤੇ ਹਾਰੋ ਘਾਦਾਰੇ ਦਸ ਦੋਗ ਤੇ ਰਹਾ ਧਰਗ ਕੇ ਤਮੈ ਸਰਨ ਤੇ ਹਾਰੀ ਆਪ ਹਰ ਦੇ ਲਹਿਓ ਬਾਰੀ ਸਰਬ ਠੋਰਮ ਹੋ ਸੁਹਾਈ ਦਸ ਦੋਗ ਤੇ ਲਹਿਓ ਬਚਾਈ ਧਰਗ ਕੇ ਤਮੈ ਸਰਨ ਤੇ ਹਾਰੀ ਆਪ ਹਰ ਦੇ ਲਹਿਓ ਬਾਰੀ ਸਰਬ ਠੋਰਮ ਹੋ ਸੁਹਾਈ ਦਸ ਦੋਗ ਤੇ ਲਹਿਓ ਬਚਾਈ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ